ਆ ਕਿਹੜਾ ਸਮਾਨ ਲਿਆਉਂਦੇ ਆ ਨਾ, ਆਪਣੇ ਹੱਥੀਂ ਆਪਣੇ ਹੱਥੀਂ ਦੇਣ, ਕਿਉਂਕਿ ਇੱਥੇ ਇਕੱਠਾ ਕਰਕੇ ਮੂਹਰੇ ਵੇਚਣ ਵਾਲੇ ਵੀ ਬਹੁਤ ਆ। ਭਾਜੀ, ਇੱਦਾਂ ਪਿੱਛੇ ਅਸੀਂ ਤਕਰੀਬਨ ਸਾਰਾ ਇਹ ਦੇਖਦੇ ਆਏ ਆ ਪਿਛਲੇ ਏਰੀਏ ਦੇ ਵਿੱਚ, ਭਾਈ ਹੁਣੀ ਨਾਲ ਹੀ ਸੀਗੇ ਆਪਣੇ, ਤਾਂ ਉੱਥੇ ਇਹੀ ਆ ਇਕੱਠਾ ਕਰਨੇ ਵਾਲੇ ਆ ਇਸ ਵੇਲੇ ਬਹੁਤ ਇਕੱਠੇ, ਮਤਲਬ ਸੜਕਾਂ ਦੇ ਕੰਢੇ ਦੇ ਉੱਤੇ ਇਹੀ ਆ, ਇੱਕ ਇੱਕ ਦੋ ਦੋ ਡੰਗਰ ਬੰਨੇ ਹੋ ਆ, ਉਹ ਇਕੱਠਾ ਕਰਦੇ ਆ।
ਇਕੱਠਾ ਕਰਕੇ ਉਹ ਵੇਚਦੇ ਜੇ।
ਹਾਂਜੀ, ਇਕੱਠਾ ਕਰਦੇ ਆ। ਹੁਣ ਆਰਮੀ ਦੀ ਗੱਡੀ ਆਈ ਹੋਊ ਆ ਇੱਥੇ ਆ, ਇਹਨੇ ਹੁਣ ਜਿਹੜਾ
ਕਿਉਂਕਿ ਜਿਸ ਬੰਦੇ ਨੂੰ ਸਮਾਨ ਦੀ ਜ਼ਰੂਰਤ ਹੈ ਨਾ ਜੀ, ਉਸ ਬੰਦੇ ਕੋਲ ਸਮਾਨ ਪਹੁੰਚ ਨਹੀਂ ਰਿਹਾ, ਤੇ ਜਿਸ ਬੰਦੇ ਨੂੰ ਸਮਾਨ ਦੀ ਨਹੀਂ ਜ਼ਰੂਰਤ, ਉਹ ਬੰਦਾ ਇਕੱਠਾ ਕਰ ਰਿਹਾ ਹੈ ਇਸ ਲਈ, ਠੀਕ ਹੈ ਨਾ। ਅਸੀਂ ਤਾਂ ਗੁਜ਼ਾ- ਗੁਜ਼ਾਰਿਸ਼ ਇਹੀ ਕਰਦੇ ਹਾਂ ਕਿ ਜਿਸ ਬੰਦੇ ਨੂੰ ਜਿਸ ਚੀਜ਼ ਦੀ ਲੋੜ ਨਹੀਂ ਆ, ਉਹ ਨਾ ਲਵੇ, ਠੀਕ ਹੈ ਕਿ ਨਹੀਂ? ਜਿਸ ਬੰਦੇ ਨੂੰ ਇਸ ਚੀਜ਼ ਦੀ ਲੋੜ ਆ, ਉਹਨੂੰ ਦਿੱਤੀ ਜਾਵੇ। ਤਾਂ।
ਜਿੱਥੇ ਤੱਕ ਰਸਤੇ ਬਣ ਚੁੱਕੇ ਆ, ਉੱਥੋਂ ਤੱਕ ਤਾਂ ਲੋਕ ਆਪ ਵੀ ਜਾ ਕੇ ਲਿਆ ਸਕਦੇ ਰਾਸ਼ਨ, ਕਿ ਉਹ ਪਹਿਲਾਂ ਨਹੀਂ ਪਾਉਂਦੇ ਆਪਾਂ ਆਪਣੇ ਘਰਾਂ 'ਚ ਰਾਸ਼ਨ। ਉਹ ਜਿੱਥੇ ਪਾਣੀ ਭਰਿਆ, ਜ਼ਰੂਰਤ ਉਹਨਾਂ ਨੂੰ ਆ, ਨਾ ਕਿ ਜਿੱਥੇ ਹੁਣ ਪਾਣੀ ਜਿੱਥੇ ਪਾਣੀ ਉੱਤਰ ਗਿਆ ਵਾ, ਜਿੱਥੇ ਪਾਣੀ ਉੱਤਰ ਗਿਆ ਵਾ, ਉੱਥੇ ਕਿਉਂ ਪਹਿਲਾਂ ਨਹੀਂ ਰੋਟੀ ਬਣਦੀ ਘਰ 'ਚ?
ਭਾਈ ਇੱਧਰ ਦਿਖਾ ਦਿਓ ਸਾਹਮਣੇ ਡੇਰਾ, ਜਿੱਦਾਂ ਉੱਥੇ ਕਿਸ਼ਤੀ ਗਈ ਉਹ ਆਰਮੀ ਦੀ।
ਕਿਉਂਕਿ ਪਹਿਲਾਂ ਨਹੀਂ ਰਾਸ਼ਨ ਲਿਆਂਦੇ ਲੋਕ? ਲੋਕ ਨਜਾਇਜ਼ ਫਾਇਦਾ ਚੁੱਕ ਰਹੇ ਆ, ਜਿਹੜਾ ਨਹੀਂ ਚੁੱਕਣਾ ਚਾਹੀਦਾ। ਇਹ ਮਝੈਲਾਂ ਦੀ ਪਛਾਣ ਨਹੀਂ ਹੈਗੀ ਜਿਹੜੀ ਮਝੈਲ ਦੱਸਣ ਦੇ ਆ ਲੋਕੀ। ਬਸ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ, ਉਨਾ ਕੁ ਸਮਾਨ ਇਕੱਠਾ ਕਰੋ, ਉਸ ਤੋਂ ਬਾਅਦ ਨਾ ਇਕੱਠਾ ਕਰੋ ਆਪਣੇ ਘਰ, ਕਿਉਂਕਿ ਦਸ ਪੰਦਰਾਂ ਦਿਨ ਤੱਕ ਸਭ ਕੁਝ ਠੀਕ ਹੋ ਜਾਣਾ। ਉਸ ਤੋਂ ਬਾਅਦ ਤੁਹਾਨੂੰ ਜਿਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਵਾ, ਜਿਹਨਾਂ ਦੀਆਂ ਪੈਲੀਆਂ ਦੇ ਵਿੱਚ ਮਿੱਟੀ ਚੜ੍ਹੀ ਆ, ਉਹਨਾਂ ਦੀ ਸੇਵਾ ਵੀ ਕਰਨੀ ਪੈਣੀ ਹੈ। ਅਤੇ ਮੈਂ ਜਿਹੜੇ ਸੇਵਾ ਨਿਭਾਉਂਦੇ, ਮੈਂ ਉਹਨਾਂ ਨੂੰ ਵੀ ਚਾਹੁੰ ਕਹਿਣਾ ਚਾਹੁੰਦਾ ਵਾ ਵੀ ਉਨਾ ਕੁ ਤੁਸੀਂ ਦਿਓ ਜਿਹਨੂੰ ਜ਼ਰੂਰਤਮੰਦ ਆ, ਠੀਕ ਹੈ ਨਾ। ਮੈਨੂੰ ਲੱਗਦਾ ਨਹੀਂ ਵੀ ਹੁਣ ਰਾਸ਼ਨ ਕਰਕੇ ਕੋਈ ਪੰਜਾਬ 'ਚ ਹੜ੍ਹ ਵੀ ਆ ਜਾਏ, ਕੁਛ ਵੀ ਆ ਜਾਏ, ਪੰਜਾਬ 'ਚ ਕੋਈ ਭੁੱਖਾ ਨਹੀਂ ਸੋ ਸਕਦਾ। ਇੱਕ ਦਿਨ ਵੱਧ ਤੋਂ ਵੱਧ ਹੋਏਗਾ ਵੀ ਇੱਕ ਦਿਨ ਪਾਣੀ ਚੜ੍ਹਿਆ ਵਾ, ਇੱਕ ਦਿਨ ਬੰਦਾ ਸ- ਭੁੱਖਾ ਸੋ ਜਾਏਗਾ, ਅਗਲੇ ਦਿਨ ਉਹਦੇ ਘਰ ਭਰ ਦੇਣਾ ਲੋਕਾਂ ਨੇ।